ਮਹਾਰਾਜ ਕਬੀਰਦਾਸ ਦੇ ਘਰੇ ਨਾ ਕੋਈ ਉਹਨਾਂ ਨੂੰ ਪੁੱਛਣ ਆ ਗਿਆ। ਉਹਨਾਂ ਦੀ ਮਾਤਾ ਜੀ ਬੈਠੇ ਸੀਗੇ ਤੇ ਉਹ ਕਹਿੰਦੇ ਜੀ ਕਬੀਰਦਾਸ, ਉਹ ਕਹਿੰਦੇ ਸ਼ਮਸ਼ਾਨ ਘਾਟ 'ਚ ਗਏ ਆ, ਵੀ ਉੱਥੇ ਜਾ ਕੇ ਪੁੱਛ ਲਿਓ। ਉਹ ਕਹਿੰਦੇ ਜੀ ਪਤਾ ਕਿੱਦਾਂ ਲੱਗੂਗਾ? ਉਹ ਕਹਿੰਦੇ ਉਹਨਾਂ ਦੇ ਸਿਰ ਤੇ ਜੋਤ ਜਲਦੀ ਹੋਣੀ। ਮਾਤਾ ਜੀ ਉਹਦੇ ਕਹਿੰਦੇ, ਕਬੀਰਦਾਸ ਜੀ ਦੇ, ਕਹਿੰਦੇ ਅੱਛਾ ਜੀ। ਉਹ ਜਦੋਂ ਸ਼ਮਸ਼ਾਨ ਘਾਟ 'ਚ ਗਿਆ ਭਾਜੀ, ਸਾਰਿਆਂ ਦੇ ਜੋਤ ਜਲੇ। ਉਹ ਬੰਦਾ ਸ਼ਸ਼ੋ ਪੰਜ 'ਚ ਪੈ ਗਿਆ ਵੀ ਆਹ ਕਿਆ ਹੋਇਆ, ਫਿਰ ਤਾਂ ਸਾਰਿਆਂ ਦੀ ਜੋਤ ਚੱਲਦੀ। ਉਹ ਜਿੱਦਾਂ ਹੀ ਭਾਜੀ ਸ਼ਮਸ਼ਾਨ ਘਾਟ 'ਚੋਂ ਨਿਕਲੇ ਲੋਕ, ਕਿਸੇ ਨੇ ਵਿਆਹ ਨੂੰ ਜਾਣਾ, ਕਿਸੇ ਨੇ ਡੀਸੀ ਆਫਿਸ ਜਾਣਾ, ਕਿਸੇ ਨੇ ਆਪਣੀ ਮੀਟਿੰਗ ਤੇ ਜਾਣਾ, ਕਿਸੇ ਨੇ ਚੰਡੀਗੜ੍ਹ, ਕਿਸੇ ਨੇ ਲੁਧਿਆਣੇ, ਉਹ ਜੋਤਾਂ ਬੁਝਣੀਆਂ ਹੋ ਗਈਆਂ, ਇੱਕੋ ਬੰਦੇ ਦੇ ਰਹਿ ਗਏ ਕਬੀਰਦਾਸ ਦੇ। ਕਹਿਣ ਦਾ ਮਤਲਬ ਹੈ ਜਿਹਨੂੰ ਰੱਬ ਯਾਦ ਆ ਨਾ, ਉਹਦੀ ਜੋਤ ਚੱਲਦੀ ਰਹਿੰਦੀ ਆ। ਉਹ ਫਿਰ ਜ਼ਿੰਦਗੀ 'ਚ ਕਿਆ ਇਤਿਹਾਸ 'ਚ ਉਹਦਾ ਨਾਂ ਲਿਆ ਜਾਂਦਾ, ਇਤਿਹਾਸ ਦੁਨੀਆ ਤੋਂ ਪਰਦਾ ਕਰਨ ਤੋਂ ਬਾਅਦ ਵੀ ਉਹਦਾ ਨਾਂ ਜ਼ਿਕਰ ਹੁੰਦਾ, ਅੱਜ ਕਰ ਰਹੇ ਹਾਂ।
ਸਵਾਸ ਸਵਾਸ ਸਿਮਰੋ ਗੋਬਿੰਦ।
ਆਹ ਵਾਹ ਵਾਹ, ਕਿਆ ਬਾਤ।
ਵੀ ਹਰ ਸਾਹ ਦੇ ਨਾਲ ਤੁਸੀਂ ਉਸ ਰੱਬ ਨੂੰ ਯਾਦ।
ਬਿਲਕੁਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਲੋਕ ਇਹ ਕਹਿ ਜਾਣ ਨਾ, ਸਾਰੀ ਦੁਨੀਆ ਇਸ ਪਾਸੇ ਨੂੰ ਹੋ ਜਾਣ, ਪੰਜਾਬ ਚੋਂ ਕਿਆ ਪੂਰੀ ਦੁਨੀਆ ਚੋਂ ਨਿੰਦਿਆ, ਚੁਗਲੀ, ਪਾਪ, ਕਰਪਟ, ਬੇਈਮਾਨੀ ਖਤਮ ਹੋ ਜਾਣਗੇ। ਲੋਕ ਕਹਿੰਦੇ ਨਹੀਂ ਆ।
ਸਰਬੱਤ ਦਾ ਭਲਾ ਤਾਂ ਗੱਡੀਆਂ ਦੇ ਮੂਹਰੇ ਜ਼ਰੂਰ ਲਿਖਿਆ ਹੁੰਦਾ।
ਨਾ ਭਾਈ, ਉਹ ਦਿਖਾਉਣ ਲਈ ਲਿਖਿਆ, ਦਿਖਾਉਣ ਲਈ ਲਿਖਿਆ ਵਾ। ਅਸਲ 'ਚ ਤਾਂ ਅੰਦਰ ਕੁਛ ਹੋਰ ਹੀ ਬੈਠਾ।
ਬਾਬੇ ਦੀ ਮਿਹਰ, ਲੋਕਾਂ ਨੇ ਪੂਰਾ ਐਂ ਲਿਖਿਆ ਹੁੰਦਾ ਪੂਰਾ।
ਹਾਂ, ਤੁਸੀਂ ਕਿੱਦਾਂ ਉੱਦਾਂ ਬਾਬੇ ਨੂੰ ਕਿਸੇ ਨੂੰ ਮੱਥਾ ਟੇਕ ਦਿਓ, ਤੁਹਾਡਾ ਨੂੰ ਹੱਥ ਵੀ ਨਹੀਂ ਕਰਨਾ। ਜੇ ਬਾਬੇ ਦੀ ਝੋਲੀ 500, 1000 ਪਾਤਾ, 100 ਪਾਤਾ, ਫਿਰ ਤੁਹਾਡੇ ਸਿਰ ਤੋਂ ਲੈ ਕੇ ਪਿੱਠ ਤੱਕ ਹੱਥ ਫੇਰਨਾ, ਫਿਰ ਤੁਹਾਡੇ ਪਰਿਵਾਰ ਦਾ ਨਾਂ ਵੀ ਪੁੱਛਿਆ ਜਾਣਾ, ਹਾਂ ਪੁੱਤ ਜੀ ਕੌਣ ਹੈ, ਕਿੱਥੋਂ ਆ, ਕਿੱਦਾਂ ਆਇਆ, ਠੀਕ ਹੈ ਮੇਰਾ ਪੁੱਤ। ਜੇ 100 ਦਾ ਟੇਕਦਾ ਫਿਰ ਤਾਂ ਮਾੜੀ ਸਮਾਈਲ ਦੇ ਦੇਣੀ, ਜੇ 500 ਦਾ ਟੇਕਦਾ ਫਿਰ ਸਾਰਾ ਕੁਝ ਪੁੱਛਣਾ। ਇਹ ਆਹ ਕੁਛ ਆ।
ਇੱਕ ਇਹ ਵੀ ਗੱਲ ਹੈ, ਜਿਹੜੇ ਅਮੀਰ ਪਰਿਵਾਰ ਹੁੰਦੇ ਨਾ, ਲੋਕੀ ਦੁਨੀਆ ਇਹ ਕਹਿੰਦੀ ਇਹ ਤਾਂ ਸੇਵਾ ਹੀ ਬੜੀ ਕਰਦੇ ਆ।
ਹਾਂ,
ਗਰੀਬ ਦੀ ਸੇਵਾ ਨਹੀਂ ਦਿਖਦੀ।
ਭਾਜੀ ਅਮੀਰ ਲੋਕ ਉਹ ਧਾਰਮਿਕ ਸਥਾਨ ਤੇ ਜਾ ਕੇ ਕਿਸੇ ਦੇ ਵੀ ਬਾਹਰ ਜੁੱਤੇ ਸਾਫ਼ ਕਰਨ ਲੱਗ ਪੈਂਦੇ। ਅਮੀਰ ਲੋਕ ਉੱਥੇ ਕੈਮਰਾ ਮੀਡੀਆ ਐਨ ਪਹੁੰਚ ਜਾਂਦਾ, ਫੋਕਸ, ਉਹ ਵਾਇਰਲ ਹੋ ਜਾਂਦਾ ਵੀ ਬੰਦਾ ਜੁੱਤੀਆਂ ਸਾਫ਼ ਕਰਦਾ।
ਜੁੱਤੀਆਂ ਸਾਫ਼।
ਗਰੀਬ ਜਿਹੜਾ ਅੰਦਰੋਂ ਤੁਹਾਡੇ ਬਾਥਰੂਮਾਂ 'ਚੋਂ ਗੰਦ ਮੂਤ ਚੱਕਦਾ ਆ, ਸਫਾਈ ਸੇਵਕ ਕਿੰਨੀ ਸੰਗਤ ਦਾ ਗੰਦ ਮੂਤ ਚੱਕਦੇ, ਲੈਟਰਿੰਗਾਂ ਭਾਜੀ ਬਾਥਰੂਮ ਸਾਫ਼ ਕਰਦੇ ਆ, ਕੋਈ ਉਹਨਾਂ ਤੇ ਗਿਆ ਕੋਈ ਮੀਡੀਆ ਵਾਲਾ? ਉਹ ਸੇਵਾ ਨਹੀਂ ਆ ਯਾਰ? ਸੇਵਾ ਤਾਂ ਉਹ ਆ ਜਿਹੜੇ ਤੁਹਾਡੇ ਗੰਦ ਮੂਤ ਚੱਕਦੇ।
ਦੱਸੋ ਭਾਜੀ, ਜਿਹੜੇ ਦਿਨ ਰਾਤ ਭਾਂਡੇ ਮਾਂਜਦੇ, ਤੁਹਾਡੇ ਲੰਗਰ ਤਿਆਰ ਤੇ ਤਿਆਰ।
ਭਾਂਡੇ।
ਹੈਂ?
ਬਿਲਕੁਲ ਸਰ।
ਉਹ ਟਰਾਲੀਆਂ 'ਚ ਜਿਹੜੇ ਡੇਰਿਆਂ 'ਚ, ਗੁਰਦੁਆਰਿਆਂ ਸਾਹਿਬ 'ਚ ਜਿਹੜੇ ਟਰਾਲੀਆਂ 'ਚ ਲੱਕੜਾਂ ਆਉਂਦੀਆਂ, ਢੋ ਢੋ ਕੇ ਉੱਥੇ ਚੁੱਲ੍ਹਿਆਂ ਤੱਕ ਪਹੁੰਚਾਉਣੀਆਂ ਭਾਜੀ, ਉਹ ਸੇਵਾ ਆ। ਪਕਵਾਨ ਪੱਕਣਾ, ਕਿੰਨੇ ਢਿੱਡਾਂ 'ਚ ਜਾਣਾ, ਉਹ ਸੇਵਾ ਆ। ਉੱਥੇ ਤੱਕ ਤਾਂ ਪਹੁੰਚਣਾ ਹੀ ਨਹੀਂ। ਉਹ ਮੀਡੀਆ ਉੱਥੇ ਤੱਕ ਹੀ ਰਹਿ ਜਾਂਦੇ ਫੇਮਸ ਬੰਦੇ। ਉਹਨੂੰ ਇਹ ਬੋਲਿਆ ਵੀ ਜੁੱਤੀਆਂ ਸਾਫ਼ ਕਰਦਾ, ਉਹ ਭਾਂਡੇ ਧੋਂਦਾ। ਕਈ ਲੀਡਰ ਬਹਿ ਜਾਂਦੇ ਆ ਮਾਫੀ ਮੰਗਣ ਲਈ। ਉਹ ਮਾਫੀ ਹੁੰਦੀ ਆ? ਹੈ ਭਾਜੀ? ਉਹ ਮਾਫੀ ਨਹੀਂ ਹੁੰਦੀ।
ਉਹ ਮਾਫੀ ਨਹੀਂ।
ਮਾਫੀ ਤਾਂ ਅੰਦਰੋਂ ਹੁੰਦੀ ਭਾਜੀ, ਅੰਦਰੋਂ ਹੀ ਮਾਫ ਕਰਨਾ ਹੁੰਦਾ ਔਰ ਅੰਦਰੋਂ ਹੀ ਮਾਫੀ ਮੰਗਣੀ। ਜਦੋਂ ਤੱਕ ਮਨ ਚੋਂ ਅੰਦਰ ਤੁਹਾਡੇ ਮੈਲ ਨਹੀਂ ਨਿਕਲੀ, ਮਾਫੀ ਨਹੀਂ। ਜਦੋਂ ਤੱਕ ਤੁਹਾਨੂੰ ਕਿਸੇ ਨੇ ਮਨ ਤੋਂ ਮਾਫ ਨਹੀਂ ਕੀਤਾ, ਲੱਖ ਮਾਫੀਆਂ ਲਿਖਾਉਣ ਨਾਲ, ਲੱਖ ਰਾਜ਼ੀਨਾਮਿਆਂ ਕਰਨ ਨਾਲ, ਅੰਦਰੋਂ ਮੈਲ ਕੱਢਣੀ ਪੈਣੀ, ਅੰਦਰੋਂ ਮਾਫ ਕਰਨਾ ਪੈਣਾ, ਅੰਦਰ ਸਾਫ਼ ਕਰਨਾ ਪੈਣਾ, ਫਿਰ ਮਾਫੀ।
ਤੁਸੀਂ ਮੰਗੀ ਕਦੇ ਮਾਫ਼ੀ?
ਬਿਲਕੁਲ ਭਾਜੀ। ਸਵੇਰੇ ਉੱਠਦਾ ਹੀ ਬਾਪ ਦੇ ਪੈਰੀਂ ਹੱਥ ਲਾਉਣਾ, ਕੋਈ ਦਿਖਾਵਾ ਨਹੀਂ ਆ, ਆਪਣਾ ਪੈਰ ਫੜ ਲੈਣੇ ਆ, 2 ਮਿੰਟ ਇਹੀ ਬੋਲਣਾ ਵੀ ਪਿਤਾ ਜੀ, ਜਿਹੜੀਆਂ ਗਲਤੀਆਂ ਹੋਈਆਂ ਮਾਫ ਕਰ ਦਿਓ। ਡੈਡੀ ਨੇ ਮੈਨੂੰ ਖਿੱਚੀ ਜਾਣਾ ਏਦਾਂ ਮੋਢੇ ਤੋਂ, ਜੱਫੀ ਪਾ ਲਾ। ਮੰਮੀ ਨਾਲ ਵੀ ਏਦਾਂ ਹੀ। ਰੱਬ ਦੇਖਿਆ ਤੁਸੀਂ, ਤੁਹਾਡੇ ਪਰਿਵਾਰ ਨੇ, ਮਾਂ ਬਾਪ, ਦਾਦਾ ਜੀ ਨੇ, ਕਿਸੇ ਨੇ ਨਹੀਂ ਦੇਖਿਆ। ਰੱਬ ਸਾਡੇ ਮਾਂ ਬਾਪ ਆ, ਆਪਾਂ ਦੇਖੇ ਆ ਜੰਮਣ ਤੋਂ ਲੈ ਕੇ ਮਰਨ ਤੱਕ। ਰੱਬ ਸਾਡੇ ਲਈ ਸਾਡੇ ਮਾਂ ਬਾਪ ਆ।
ਮਾਂ ਬਾਪ ਨੇ।
ਜਿਸ ਬੰਦੇ ਨੇ ਮੰਨ ਲਿਆ, ਸਵਰਗ 'ਚ ਰਹਿਣਗੇ। ਸਾਨੂੰ ਅਹਿਸਾਸ ਹੋਇਆ, ਚਾਹੇ ਥੋੜ੍ਹੀ ਦੇਰ ਬਾਅਦ ਹੋਇਆ, ਸਵਰਗ 'ਚ ਆ। ਮੈਂ ਇਸ ਟਾਈਮ ਸਵਰਗ 'ਚ ਹਾਂ। ਜਦੋਂ ਉਹਦਾ ਅਕਾਲ ਪੁਰਖ ਦਾ ਸੁਨੇਹਾ ਆ ਗਿਆ, ਮੈਂ ਜਾਣ ਨੂੰ ਤਿਆਰ।
ਮੌਤ ਤੋਂ ਡਰ ਨਹੀਂ ਲੱਗਦਾ?
ਕਾਹਤੇ ਡਰਨਾ ਯਾਰ? ਕਿਉਂ ਡਰਾਂ? ਜੀਣਾ ਝੂਠ, ਮਰਨਾ ਸੱਚ। ਤੁਹਾਡੇ ਜੰਮਣ ਤੋਂ ਪਹਿਲਾਂ ਮਰਨ ਦਾ ਦਿਨ ਤੈਅ ਹੁੰਦਾ, ਜਗ੍ਹਾ ਤੈਅ ਹੁੰਦੀ। ਜਿੱਦਾਂ ਉਹਨੇ ਲਿਖੀ ਆ, ਉਦਾਂ ਹੀ ਜਾਣਾ ਭਾਜੀ, ਜੋ ਮਰਜ਼ੀ ਕਰ ਲਈਏ।
ਇਨਸਾਨ ਨੂੰ ਰੱਬ ਨੇ ਬਣਾਇਆ? ਇਹ ਸਵਾਲ ਕਈਆਂ ਨੂੰ ਬਹੁਤ ਛੋਟਾ ਲੱਗੇਗਾ, ਪਰ ਸਵਾਲ ਬੜਾ ਵੱਡਾ। ਮੈਂ ਤਾਂ ਪੁੱਛਿਆ, ਕਈ ਲੋਕ ਕਹਿ ਦਿੰਦੇ ਆ ਵੀ ਰੱਬ ਹੀ ਨਹੀਂ ਹੈ।
ਕਿਉਂ ਨਹੀਂ ਹੈ ਭਾਜੀ? ਕਮਾਲ ਹੋ ਗਈ ਯਾਰ। इस ज़िंदगी के है दो जहां, एक ये जहां, एक वो जहां। इस दोनों जहां के दरमियां एक फासला है सांस का। आ गया तो ये जहां, अगर ना आया तो वो जहां। ਭਾਜੀ, ਜੇ ਪਰਮਾਤਮਾ ਦਾ ਨਾਂ ਲਵਾਂਗੇ, ਇੱਥੇ ਵੀ ਪਰਮਾਤਮਾ ਨਾਲ ਆ, ਉੱਥੇ ਵੀ ਨਾਲ ਆ।
ਪਰਮਾਤਮਾ ਦਾ ਹੀ ਅੰਸ਼ ਆ ਅਸੀਂ ਯਾਰ। ਕੋਈ ਕੌਮ ਨਹੀਂ, ਕੋਈ ਧਰਮ ਨਹੀਂ, ਉਸ ਪਰਮਾਤਮਾ ਦੇ ਅਕਾਲ ਪੁਰਖ ਦੇ ਬੱਚੇ ਆ, ਇਨਸਾਨ ਆ ਅਸੀਂ। ਲੋਕ ਇਨਸਾਨ ਹੀ ਨਹੀਂ ਬਣਦੇ ਯਾਰ, ਹਰ ਧਰਮ ਦੇ ਠੇਕੇਦਾਰ ਬਣੇ ਹੋਏ ਆ। ਤੇ ਜਦ ਠੇਕੇਦਾਰਾਂ ਨੂੰ ਪੁੱਛੀਏ ਤਾਂ ਜਵਾਬ ਕੋਈ ਨਹੀਂ। ਜਿਹਨੂੰ ਮਰਜ਼ੀ ਪੁੱਛ ਲਿਓ।
ਇਨਸਾਨੀਅਤ ਸਾਡੇ 'ਚ ਰਹੀ ਨਹੀਂ ਰਹੀ, ਪਰ ਧਾਰਮਿਕ ਜ਼ਰੂਰ ਅਸੀਂ ਹੋ ਗਏ।
ਹਾਂ ਬਿਲਕੁਲ ਭਾਜੀ, ਜਿੰਨੇ ਲੁੱਚੇ ਉਨੇ ਉੱਚੇ।
ਬਾਹਲੀਆਂ ਸੱਚੀਆਂ ਗੱਲਾਂ ਕਰਤੀਆਂ ਅੱਜ ਤੁਸੀਂ।
ਭਾਜੀ ਹਮੇਸ਼ਾ ਹੀ ਕਰਦਾ, ਪਰ ਸੱਚਾ ਬੰਦਾ ਇਕੱਲਾ ਰਹਿ ਜਾਂਦਾ। ਇਹ ਇਨਾਮ ਮਿਲਦਾ ਸੱਚ ਬੋਲਣ ਦਾ। ਘਰ 'ਚ, ਪਰਿਵਾਰ, ਰਿਸ਼ਤੇਦਾਰਾਂ 'ਚ ਤੁਸੀਂ ਇਕੱਲੇ ਰਹਿ ਜਾਓਗੇ।
ਕਾਲੇ ਸ਼ਾਹ ਦੀ ਤਾਂ ਅੱਜ ਪੂਰੀ ਚੜ੍ਹਾਈ ਹੈ।
ਓ ਭਰਾਵਾ, ਰੱਬ ਦਾ ਵਾਸਤਾ, ਵਾਹਿਗੁਰੂ ਜੀ, ਵਾਹਿਗੁਰੂ। ਭਾਜੀ, ਇਸ ਵਹਿਮ 'ਚ ਨਾ ਕਾਲੇ ਸ਼ਾਹ ਫਸਣਾ ਚਾਹੁੰਦਾ, ਨਾ ਪਰਮਾਤਮਾ ਫਸਾਵੇ। ਮੈਂ ਪਹਿਲੇ ਹੀ ਕਿਹਾ, ਮੈਂ ਤੁਹਾਡਾ ਸੇਵਾਦਾਰ ਹਾਂ, ਤੁਹਾਡੀ ਜੁੱਤੀਆਂ ਦਾ ਦਾਸ ਹਾਂ, ਕੋਈ ਚੜ੍ਹਾਈ ਨਹੀਂ। ਸੇਵਾ 'ਚ ਬਸ ਤੁਹਾਡੇ ਚਰਨਾਂ 'ਚ ਸਾਰਿਆਂ ਦੀ। ਚੜ੍ਹਾਈ ਉਸ ਨਾਂ ਦੀ, ਪਰਮਾਤਮਾ ਦੀ ਹੈ, ਜਿਹੜਾ ਮੈਂ ਜਪਦਾ। ਜਦੋਂ ਮੈਂ ਵਾਹਿਗੁਰੂ ਕਹਿੰਦਾ, ਜਦੋਂ ਮੈਂ ਜੈ ਸ਼੍ਰੀ ਰਾਮ ਕਹਿੰਦਾ, ਉਹਦੇ ਨਾਂ ਦੀ ਚੜ੍ਹਾਈ ਹੈ।
ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ, ਪਰ ਤੁਸੀਂ ਰੱਬ ਦੀ ਇੰਨੀ ਗੱਲ ਕਰਦੇ ਹੋ ਨਾ, ਤੇ ਮੇਰੇ ਦਿਮਾਗ 'ਚ ਇੱਕ ਸਵਾਲ ਆ ਗਿਆ। ਤੁਸੀਂ ਉਸ ਸਮਾਜ ਤੋਂ ਜਿਹਨੂੰ ਰੱਬ ਦਾ ਨਾਮ ਲੈਣ ਵਾਸਤੇ ਵੀ ਰੋਕਿਆ ਜਾਂਦਾ ਸੀ ਕਿਸੇ ਸਮੇਂ, ਪਰ ਤੁਸੀਂ, ਮੈਂ ਉਹੀ ਦੇਖਦਾ ਵੀ ਕਿੱਦਾਂ ਰੱਬ ਦੇ ਕਰੀਬ ਹੋ। ਤੁਸੀਂ ਪੜ੍ਹਿਆ ਲਿਖਿਆ, ਤੁਹਾਡੇ ਪੂਰਵਜਾਂ ਨੇ ਬਹੁਤ ਕੁਝ ਦੇਖਿਆ, ਤੁਸੀਂ ਵੀ ਬਹੁਤ ਕੁਝ ਦੇਖਿਆ।
ਦੇਖਿਆ, ਬਹੁਤ ਦੇਖਿਆ, ਦੇਖਿਆ। ਦੇਖਿਆ, ਜੋ ਤੁਸੀਂ ਕਹਿੰਦੇ ਸਭ ਦੇਖਿਆ, ਸਭ ਸਮਝਦਾ। ਹੁਣ ਤੱਕ ਵੀ ਲੋਕਾਂ ਦੇ ਦਿਮਾਗ 'ਚ ਇਹ ਗੱਲਾਂ ਫਸੀਆਂ ਨਿਕਲਦੀਆਂ ਨਹੀਂ। ਉਹ ਨੀਚਪਨ, ਨੀਚਤਾ ਲੋਕਾਂ ਦੇ ਹਜੇ ਵੀ ਵਸੀ ਹੋਈ ਹੈ। ਕੋਈ ਧਰਮ ਨਹੀਂ ਛੋਟਾ।